ਬਾਬਾ ਜੀ, ਇੱਕ ਗੱਲ ਬੜੀ ਫੈਲ ਰਹੀ ਹੈ ਪਟਿਆਲਾ 'ਚ ਕਿ ਤੁਹਾਡੀ ਮੜੀਆਂ ਦੇ ਵਿੱਚੋਂ ਜਿਹੜੀ ਅਸਥੀਆਂ ਨੇ ਉਹ ਚੋਰੀ ਹੋ ਗਈਆਂ, ਕੋਈ ਅਸਥੀਆਂ ਚੱਕ ਕੇ ਲੈ ਗਿਆ, ਖੋਪੜੀ ਗਾਇਬ ਹੋ ਗਈ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ, ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ।
ਕਤੂਰਿਆਂ ਨੇ ਖੰਡਾਈ ਆ ਰਾਖ, ਕੈਮਰੇ ਕੱਢੇ ਨੇ, ਕਤੂਰੇ ਕੈਮਰੇ 'ਚ ਦਿਖ ਰਹੇ ਨੇ ਖੰਡਾਉਂਦੇ, ਕੋਈ ਬੰਦਾ ਨਹੀਂ ਆਇਆ, ਕੋਈ ਕੁਝ ਨਹੀਂ ਆਇਆ।
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਉਹਨਾਂ ਨੂੰ ਇੰਨਾ ਜ਼ੋਰ ਲਾਇਆ ਵੀ ਤੁਸੀਂ ਕੈਮਰੇ ਲੱਗੇ ਹੋਏ ਨੇ ਬਾਈ, ਕੈਮਰੇ ਕਢਾ ਲਓ, ਲੇਕਿਨ ਉਹਨਾਂ ਨੇ ਤਾਂ ਮੇਰਾ ਸੇਵਾਦਾਰ ਵੀ ਬਹੁਤ ਕੁੱਟੇ ਨੇ, ਉਹਨਾਂ ਨੇ ਬੇਹਿਸਾਬ ਕੁੱਟੇ ਨੇ ਢਾਹ ਕੇ ਪਾਰਕ 'ਚ।
ਉਹਨਾਂ ਨੂੰ ਕੁੱਟਣ ਦਾ ਕੀ ਕਾਰਨ ਹੈ?
ਉਹ ਕਹਿੰਦੇ ਵੀ ਤੁਹਾਡੀ ਡਿਊਟੀ ਤੀ ਰੇ।
ਅਰਥੀਆਂ ਮਿਲ ਗਈਆਂ, ਇੱਕ ਖੋਪੜੀ ਦਾ ਜ਼ਿਕਰ ਆ ਰਿਹਾ ਸੀ ਕਿ ਖੋਪੜੀ ਚੱਕ ਕੇ ਲੈ ਗਿਆ।
ਫੁੱਲ ਚੁੱਕ ਕੇ ਅੰਦਰ ਪਏ ਨੇ, ਜੇ ਇੱਕ ਵੀ ਹੱਡੀ ਘਟ ਜੇ ਅਸੀਂ ਜ਼ਿੰਮੇਦਾਰ ਹਾਂ, ਦੇਣਦਾਰ ਹਾਂ। ਬਹੁਤ ਕਿਹਾ ਸੀ ਨੇ ਵੀ ਨਹੀਂ ਹੈ, ਕਤੂਰੇ ਆਏ ਵੇ ਨੇ, ਉਹ ਕਹਿੰਦੇ ਹੱਡੀਆਂ ਚੋਰੀ ਹੋ ਗਈਆਂ, ਸੁਣੇ ਹੀ ਨਹੀਂ, ਉਹ ਤਾਂ ਕੁੱਟਣੇ ਲੱਗੇ ਬਾਈ, ਬਹੁਤ ਕੁੱਟੇ ਨੇ ਉਹ। ਹੁਣ ਫੇਰ ਥਾਣੇ 'ਚ ਫੜਾਏ ਵੇ ਨੇ ਉਹ। ਜੇ ਮੈਂ ਨਾ ਉਰਾਂ ਹੁੰਦਾ, ਉਹ ਮੈਨੂੰ ਹੀ ਫੜਨ ਲੱਗੇ ਤੇ।
ਅੱਛਾ, ਮਤਲਬ ਤੁਹਾਨੂੰ ਵੀ ਕੁੱਟਣ ਲੱਗੇ ਸੀ?
ਹਾਂ, ਕੁੱਟਣ ਲੱਗੇ ਤੇ ਜੀ।
ਪੰਡਤ ਵੀ ਬੁਲਾ ਲਿਆ, ਪੰਡਤ ਤੋਂ ਵੀ ਨਹੀਂ ਕੁਝ ਪਤਾ ਲੱਗਿਆ?
ਹਾਂ, ਪ- ਨਾ, ਪੰਡਤ ਕਹਿੰਦਾ ਕੋਈ ਹੱਡੀ ਨਹੀਂ ਹਿੱਲੀ ਵੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਟਿਆਲਾ ਤੋਂ ਸਵੇਰੇ ਸਵੇਰੇ ਇੱਕ ਸਨਸਨੀ ਖਬਰ ਬਾਹਰ ਆਂਦੀ ਹੈ ਕਿ ਜਿਹੜੀ ਅਸਥੀਆਂ ਗਾਇਬ ਹੋ ਗਈਆਂ ਨੇ, ਜਿਸ ਤੋਂ ਬਾਅਦ ਜਿਹੜੀ ਇਹ ਸਨਸਨੀ ਕਾਫੀ ਤੇਜ਼ੀ ਨਾਲ ਫੈਲ ਜਾਂਦੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਸਿੱਟਾ ਕੀ ਨਿਕਲਦਾ ਹੈ? ਮਾਮਲਾ ਕੀ ਹੈ, ਹੋਇਆ ਕੀ ਸੀ, ਕਿੱਥੇ ਗਈਆਂ ਅਸਥੀਆਂ, ਕੌਣ ਲੈ ਗਿਆ? ਸੋ ਇਹਦੇ ਵਿੱਚ ਨਵੀਂ ਅਪਡੇਟ ਸਾਹਮਣੇ ਆਈ ਹੈ। ਅਪਡੇਟ ਕੀ ਹੈ? ਸੋ ਜਿਹੜੇ ਇੱਥੇ ਮੌਜੂਦ ਰਹਿੰਦੇ ਨੇ ਚੌਵੀ ਘੰਟੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਜੋਰਾ ਸਿੰਘ ਜੀ।
ਜੋਰਾ ਸਿੰਘ ਜੀ, ਤੁਸੀਂ ਇੱਥੇ ਕੀ ਕਰਦੇ ਹੋ, ਤੁਹਾਡੀ ਕੀ ਸੇਵਾ ਹੈ?
ਮੈਂ ਜੀ ਉਰੇ ਸਾਰੀ ਉਹ ਸੇਵਾ ਕਰਦਾ ਜੀ, ਟੋਟਲੀ ਉਹ ਸਾਰੀ ਉਹ ਜਿਹੜੀ ਮਰਜ਼ੀ ਆ ਜੀ।
ਬਾਬਾ ਜੀ,
ਸੰਸਕਾਰ ਕਰਦਾ ਮੈਂ, ਆ ਜਾਵੇ ਲਿਖਤ ਪੜਤ ਦਾ ਵੀ ਕੰਮ ਕਰਦਾ ਜੀ, ਸਾਰੇ ਕਰਦਾ।
ਬਾਬਾ ਜੀ, ਇੱਕ ਗੱਲ ਬੜੀ ਫੈਲ ਰਹੀ ਹੈ ਪਟਿਆਲਾ 'ਚ ਕਿ ਤੁਹਾਡੀ ਮੜੀਆਂ ਦੇ ਵਿੱਚੋਂ ਜਿਹੜੀ ਅਸਥੀਆਂ ਨੇ ਉਹ ਚੋਰੀ ਹੋ ਗਈਆਂ, ਕੋਈ ਅਸਥੀਆਂ ਚੱਕ ਕੇ ਲੈ ਗਿਆ, ਖੋਪੜੀ ਗਾਇਬ ਹੋ ਗਈ। ਮਾਮਲਾ ਕੀ ਹੈ, ਚਰਚਾ ਦਾ ਕਿਉਂ ਇੰਨਾ ਵਿਸ਼ਾ ਬਣ ਚੁੱਕਾ?
ਵੀਰੇ, ਸਾਰੇ ਬੰਦਿਆਂ ਨੇ ਅਰਥੀਆਂ ਦੇਖੀਆਂ ਨੇ, ਪੰਡਤ ਵੀ ਬੁਲਾ ਲਏ ਤੇ ਸਾਰੇ ਉਰੇ, ਪੰਡਤਾਂ ਨੇ ਵੀ ਆਹ ਗੱਲ ਕਹੀ ਆ ਵੀ ਅਰਥੀਆਂ ਸਾਰੀਆਂ ਪਈਆਂ ਨੇ ਟੋਟਲੀ, ਵੀ ਆ ਰਾਖ ਆ, ਕਤੂਰਿਆਂ ਨੇ ਖੰਡਾਈ ਆ ਰਾਖ, ਕੈਮਰੇ ਕੱਢੇ ਨੇ, ਕਤੂਰੇ ਕੈਮਰੇ 'ਚ ਦਿਖ ਰਹੇ ਨੇ ਖੰਡਾਉਂਦੇ, ਕੋਈ ਬੰਦਾ ਨਹੀਂ ਆਇਆ, ਕੋਈ ਕੁਝ ਨਹੀਂ ਆਇਆ।
ਜਦੋਂ ਤੁਸੀਂ ਸਵੇਰੇ ਸਵੇਰੇ ਆਏ ਸੀ ਤੇ ਉਹ ਬੰਦੇ ਆਏ, ਤੁਸੀਂ ਉੱਥੇ ਮੌਜੂਦ ਸੀ ਜਦੋਂ ਸਾਰਾ ਹੋਇਆ?
ਹਾਂ, ਮੈਂ ਕ- ਉਰੇ ਕਮਰੇ 'ਚ ਤਾਂ ਆਪਣੇ ਮੈਨੂੰ ਲੈ ਗਏ ਨੇ ਬੁਲਾ ਕੇ, ਮੈਂ ਕਿਹਾ ਉਹਨਾਂ ਨੂੰ, ਮਾਂ ਕਤੂਰੇ ਆ ਦੇਖ ਬਾਈ, ਕਤੂਰੇ ਨੇ ਖੰਡਾਈ ਆ, ਹੋਰ ਕੁਝ ਨਹੀਂ ਹੋਇਆ। ਉਹਨਾਂ ਨੂੰ ਇੰਨਾ ਜ਼ੋਰ ਲਾਇਆ ਵੀ ਤੁਸੀਂ ਕੈਮਰੇ ਲੱਗੇ ਪਏ ਨੇ ਬਾਈ, ਕੈਮਰੇ ਕਢਾ ਲਓ, ਲੇਕਿਨ ਉਹਨਾਂ ਨੇ ਤਾਂ ਮੇਰਾ ਸੇਵਾਦਾਰ ਵੀ ਬਹੁਤ ਕੁੱਟੇ ਨੇ, ਉਹਨਾਂ ਨੇ ਬੇਹਿਸਾਬ ਕੁੱਟੇ ਨੇ ਢਾਹ ਕੇ ਪਾਰਕ 'ਚ।
ਮਤਲਬ ਉਹਨਾਂ ਨੂੰ ਕੁੱਟਿਆ ਬੇਫਾਲਤੂ ਚ?
ਹਾਂ, ਮੈਂ ਬਹੁਤ ਕਿਹਾ ਵੀ ਕੈਮਰੇ ਕਢਾ ਲਓ, ਜੇ ਕੈਮਰੇ 'ਚ ਕੁਝ ਨਿਕਲਿਆ ਜੋ ਬਣਦੀ ਸਜ਼ਾ ਦੇ ਦਿਓ।
ਫਿਰ ਫਿਰ ਤੁਸੀਂ ਅ, ਕਿੰਨੇ ਕੇ ਬੰਦੇ ਹੋ ਗਏ ਸੀ ਇਹ ਸਾਰੇ ਇਕੱਠੇ?
ਬੰਦੇ ਤਾਂ ਬਹੁਤ ਹੋ ਗਏ ਤੇ ਬਾਈ ਉਰੇ, ਹੋਰ ਬੰਦਿਆਂ ਨੇ ਬਹੁਤ ਨੇ ਕਿਹਾ ਵੀ ਤੁਸੀਂ ਕੁੱਟੋ ਨਾ ਭਾਈ ਇਹਨਾਂ ਨੂੰ, ਉਹ ਤਾਂ ਮੇਰੇ ਕੁੱਟੇ ਹੀ ਬਹੁਤ ਨੇ ਬਾਈ, ਬਹੁਤ ਕੁੱਟੇ ਨੇ ਸੇਵਾਦਾਰ ਵਿਚਾਰੇ।
ਕਿੰਨੇ ਮੁੰਡੇ ਕੁੱਟੇ ਗਏ ਨੇ?
ਦੋ ਜਣੇ।
ਨਾਮ ਕੀ ਹੈ?
ਅ, ਇੱਕ ਦਾ ਤਾਂ ਆਹ ਪ੍ਰੇਮ ਆ, ਇੱਕ ਦਾ ਰਾਜੂ ਕਹਿੰਦੇ ਨੇ ਅਸੀਂ ਉਹਨੂੰ।
ਉਹਨਾਂ ਨੂੰ ਕੁੱਟਣ ਦਾ ਕੀ ਕਾਰਨ ਹੈ?
ਉਹ ਕਹਿੰਦੇ ਵੀ ਤੁਹਾਡੀ ਡਿਊਟੀ ਤੀ ਉਰੇ, ਡਿਊਟੀ ਤੀ।
ਫਿਰ ਇੱਥੇ ਮੇਅਰ ਸਾਹਿਬ ਵੀ ਆਏ ਪਏ ਸੀ, ਪੁਲਿਸ ਪ੍ਰਸ਼ਾਸਨ ਵੀ ਸੀ, ਫਿਰ ਉਹਨਾਂ ਦੇ ਸਾਹਮਣੇ ਕੁੱਟਿਆ?
ਮੇਅਰ ਸਾਹਿਬ ਵੀ ਆਏ। ਹਾਂ, ਉਹ ਤੇ ਪਹਿਲਾਂ ਕੁੱਟ ਲਏ, ਮੇਅਰ ਤੇ ਪਹਿਲਾਂ, ਪੁਲਿਸ ਪ੍ਰਸ਼ਾਸਨ ਤੇ ਪਹਿਲਾਂ ਕੁੱਟੇ ਨੇ, ਪੁਲਿਸ ਉਰੇ ਆਈ ਵੀ ਤੀ, ਬਾਅਦ ਮਾਈ ਆ, ਜਦ ਤੇ ਪਹਿਲਾਂ ਪਹਿਲਾਂ ਕੁੱਟ ਕਟਾਈ ਕਰ ਲਈ ਉਹਨਾਂ ਦੀ।
ਤੇ ਫਿਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਜਦ ਤੁਸੀਂ ਕਿਹਾ ਕਤੂਰੇ ਆ ਕੇ ਬੈਠੇ ਪਏ ਸੀ, ਅਰਥੀਆਂ ਮਿਲ ਗਈਆਂ, ਇੱਕ ਖੋਪੜੀ ਦਾ ਜ਼ਿਕਰ ਆ ਰਿਹਾ ਸੀ ਕਿ ਖੋਪੜੀ ਚੱਕ ਕੇ ਲੈ ਗਿਆ ਕੋਈ।
ਮੈਂ ਕਹਿੰਦਾ ਸਾਰਾ ਹੀ ਕੁਝ ਪਿਆ ਵੀਰੇ, ਸਾਰਾ ਹੀ ਕੁਝ ਪਿਆ। ਜੇ ਕੋਈ ਹੁਣ ਵੀ ਜਾਣਦਾ, ਫੁੱਲ ਉਹਨਾਂ ਦੇ ਬਕਸੇ 'ਚ ਪਏ ਨੇ, ਸਾਰਾ ਕੁਝ ਹੁਣ ਵੀ ਚੈੱਕ ਹੋ ਸਕਦਾ। ਜੇ ਹੱਡੀ ਇੱਕ ਵੀ ਘਟ ਜਾਵੇ, ਹੋਰ ਦੱਸੋ।
ਮਤਲਬ ਬਸ ਇਹ ਇੱਕ ਗਲਤਫਹਿਮੀ ਸੀ।
ਹਾਂ, ਬਸ ਕਤੂਰਿਆਂ ਦੀ ਖੜਾਈ ਵੀ ਤੇ ਉਹ ਉਹਨਾਂ ਨੇ ਤਾਂ ਸੁਣਿਆ ਹੀ ਨਹੀਂ ਹੈਗਾ। ਉਹ ਬਹੁਤ ਕਿਹਾ ਸੀ ਨੇ ਵੀ ਨਹੀਂ ਹੈ, ਕਤੂਰੇ ਆਏ ਵੇ ਨੇ, ਉਹ ਕਹਿੰਦੇ ਹੱਡੀਆਂ ਚੋਰੀ ਹੋ ਗਈਆਂ, ਸੁਣਿਆ ਹੀ ਨਹੀਂ, ਉਹ ਤਾਂ ਕੁੱਟਣੇ ਲੱਗੇ ਬਾਈ, ਬਹੁਤ ਕੁੱਟੇ ਨੇ ਉਹ। ਹੁਣ ਫੇਰ ਥਾਣੇ 'ਚ ਫੜਾਏ ਵੀ ਨੇ ਉਹ।
ਅੱਛਾ, ਹੁਣ ਮੁੰਡੇ ਉਹ ਥਾਣੇ 'ਚ ਨੇ।
ਹਾਂ, ਹੁਣ ਥਾਣੇ 'ਚ ਨੇ ਫੇਰ।
ਥਾਣੇ 'ਚ ਕਿਉਂ ਨੇ ਬਾਬਾ ਜੀ ਫਿਰ?
ਪਤਾ ਨਹੀਂ, ਕਹਿੰਦੇ ਵੀ ਇਹਨਾਂ ਨੇ ਚੱਕੀਆਂ ਨੇ। ਫਿਰ ਕੈਮਰੇ ਕੱਢ ਲਏ, ਕੈਮਰੇ 'ਚ ਕਤੂਰੇ ਦਿਖਦੇ ਨੇ, ਕੋਈ ਬੰਦਾ ਨਹੀਂ। ਸਾਰੀ ਰਾਤ ਦੀ ਲੱਗੀ ਵੀ ਆਹ ਕੈਮਰੇ, ਸਾਰੇ ਕੈਮਰੇ ਕੱਢ ਕੱਢ ਕੇ ਦੇਖ ਲਏ ਵੀ ਰਾਤ ਨੂੰ ਪਿਛਲੀ ਰਾਤ ਆਇਆ ਹੋਵੇ, ਇਹ ਰਾਤ ਆਇਆ ਹੋਵੇ, ਦੋ ਰਾਤਾਂ ਕੱਢ ਕੱਢ ਕੇ ਦੇਖ ਲਏ, ਕੋਈ ਬੰਦਾ ਨਹੀਂ ਆਇਆ।
ਤੇ ਫਿਰ ਬਾਬਾ ਜੀ ਇਹ ਤਾਂ ਧੱਕੇਸ਼ਾਹੀ ਹੋ ਗਈ ਇੱਕ ਤਰੀਕੇ।
ਹਾਂ, ਧੱਕੇਸ਼ਾਹੀ ਆ ਵੀਰੇ, ਆਹ ਪੂਰੀ ਧੱਕੇਸ਼ਾਹੀ ਆ, ਹੋਰ ਕੀ।
ਫਿਰ ਕੀ ਅੱਗੇ ਮੰਗ ਕੀ ਕਰਦੇ? ਕਿਉਂਕਿ ਮੇਅਰ ਸਾਹਿਬ ਵੀ ਆਏ ਸੀ, ਮੇਅਰ ਸਾਹਿਬ ਨਾਲ ਕੋਈ ਗੱਲ ਹੋਈ?
ਹਾਂ ਮੈਂ ਨਹੀਂ, ਮੇਅਰ ਸਾਹਿਬ ਨੇ ਕਿਹਾ ਵੀ ਇਤਨੇ ਦੀ ਗੱਲ ਤਾਂ ਨਹੀਂ ਹੋ ਸਕਦੀ ਜਿਹੜੀ ਤੁਸੀਂ ਕਹਿੰਦੇ ਹੋ। ਜੇ ਹੋਊਗੀ, ਜੇ ਕੋਈ ਕਾਰਵਾਈ ਨਿਕਲੂ, ਜੋ ਸਜ਼ਾ ਕਹੋਗੇ ਅਸੀਂ ਦੇ ਦੇਂਗੇ, ਪਰ ਆਹ ਗੱਲ ਨਹੀਂ ਹੋ ਸਕਦੀ।
ਪਰ ਬਾਬਾ ਜੀ ਦੇਖੋ, ਪੁਲਿਸ ਪ੍ਰਸ਼ਾਸਨ ਹੈ, ਇੰਨਾ ਕੁਝ ਹੈਗਾ, ਲਾਅ ਨੇ, ਪਰ ਐ ਕਿਸੇ ਨੂੰ ਕੁੱਟ ਤਾਂ ਨਹੀਂ ਸਕਦੇ।
ਨਾ ਕੁੱਟਣੀ ਪੁਲਿਸ ਨੇ ਨਹੀਂ ਕੁੱਟੇ, ਉਹ ਬੰਦਿਆਂ ਨੇ ਕੁੱਟੇ ਨੇ।
ਤੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਕਿ ਨਜਾਇਜ਼ ਕੁੱਟੇ ਨੇ।
ਪੁਲਿਸ ਹਾਂ ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਆ। ਜੇ ਮੈਂ ਨਾ ਉਰਾ ਹੁੰਦਾ, ਉਹ ਮੈਨੂੰ ਹੀ ਫੜਨ ਲੱਗੇ ਤੇ ਜਦੋਂ ਮੇਅਰ ਸਾਹਿਬ ਆ ਗਿਆ, ਮੇਅਰ ਸਾਹਿਬ ਨੇ ਫੇਰ ਕਿਹਾ, ਕਹਿੰਦਾ ਵੀ ਸਾਡਾ ਬੰਦਾ ਇਸ ਤਰ੍ਹਾਂ ਦਾ ਨਹੀਂ ਹੈਗਾ।
ਅੱਛਾ, ਮਤਲਬ ਤੁਹਾਨੂੰ ਵੀ ਕੁੱਟਣ ਲੱਗੇ ਸੀ।
ਹਾਂ, ਕੁੱਟਣ ਲੱਗੇ ਤੇ ਜੀ।
ਮਤਲਬ ਐਡੀ ਇੰਨਾ ਮਤਲਬ ਹੁਣ ਹੁਣ ਪੂਰੇ ਪਟਿਆਲਾ ਦੇ ਵਿੱਚ ਸਨਸਨੀ ਫੈਲੀ ਪਈ ਹੈ, ਚਰਚਾ ਫੈਲ ਗਈ ਕਿ ਖੋਪੜੀ ਚੱਕ ਲਈ, ਇਹ ਚੱਕ ਲਿਆ, ਮਤਲਬ ਉਹਦੇ ਪਿੱਛੇ ਕੁਝ ਵੀ ਨਹੀਂ ਹੈਗਾ।
ਹਾਂ ਹਾਂ, ਮੈਂ ਕਹਿੰਦਾ ਕੁਛ ਵੀ ਨਹੀਂ, ਭੋਰਾ ਵੀ ਨਹੀਂ। ਮੈਂ ਕਹਿੰਦਾ ਹੁਣ ਵੀ ਬਕਸੇ 'ਚ ਪਈਆਂ ਨੇ ਹੱਡੀਆਂ, ਫੁੱਲ ਚੁੱਕ ਕੇ ਅੰਦਰ ਪਏ ਨੇ।
ਅੱਛਾ, ਇਕੱਠੀਆਂ ਕਰਕੇ ਉਹਨਾਂ ਨੇ ਰੱਖਤੀਆਂ।
ਜੇ ਇੱਕ ਵੀ ਹੱਡੀ ਘਟ ਜੇ, ਅਸੀਂ ਜ਼ਿੰਮੇਦਾਰ ਹਾਂ, ਦੇਣਦਾਰ ਹਾਂ।
ਮਤਲਬ ਜਿਹੜੇ ਉਹ ਦੋ ਬੰਦੇ ਕਹਿੰਦੇ ਸੀ ਕਿ ਸਾਡੇ ਪਰਿਵਾਰ ਮੈਂਬਰ ਦੇ ਜਿਹੜੀ ਅਸਥੀਆਂ ਨੇ ਉਹ ਗਾਇਬ ਹੋ ਗਈਆਂ, ਖੋਪੜੀ ਗਾਇਬ ਹੋ ਗਈ, ਉਹ ਸਭ ਕੁਝ ਮਿਲ ਚੁੱਕਿਆ।
ਸਾਰਾ ਕੁਛ ਵੀਰੇ ਉੱਥੇ ਹੀ ਤਾਂ, ਇੱਕ ਸਿਰਫ ਰਾਖ ਰਾਖ ਕਤੂਰਿਆਂ ਨੇ ਖੰਡਾਈ ਵੀ ਤੀ ਬਸ, ਉਹ ਵੀ ਗਰਮ ਕਰਕੇ ਰਾਤ ਨੂੰ ਵੀ ਉੱਥੇ ਆ ਕੇ ਕਤੂਰੇ ਬਹਿੰਦੇ ਨੇ ਗ- ਗਰਮ ਚ।
ਅੱਛਾ ਜੀ। ਪੰਡਤ ਵੀ ਬੁਲਾ ਲਿਆ, ਪੰਡਤ ਤੋਂ ਵੀ ਨਹੀਂ ਕੁਝ ਪਤਾ ਲੱਗਿਆ।
ਹਾਂ, ਪ- ਨਾ ਪੰਡਤ ਕਹਿੰਦਾ ਕੋਈ ਹੱਡੀ ਨਹੀਂ ਹਿੱਲੀ ਵੀ, ਕੁਛ ਨਹੀਂ ਕਰਿਆ ਵਾ ਵੀ ਠੀਕ ਨੇ ਸਾਰਾ ਕੁਛ।
ਮਤਲਬ ਇਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ ਤੇ ਬੰਦੇ ਕੁੱਟਣੇ ਸ਼ੁਰੂ ਕਰਤੇ।
ਹਾਂ, ਕੁੱਟ ਤੇ ਪੰਡਤ ਤੇ ਤਾਂ ਉਹਨੇ ਪਹਿਲਾਂ ਪਹਿਲਾਂ ਕੁੱਟਤੇ ਤੇ ਉਹ।
ਕੋਈ ਰੰਜਿਸ਼ ਆ ਪੁਰਾਣੀ ਉਹਨਾਂ ਦੀ?
ਨਾ ਕੋਈ ਰੰਜਿਸ਼ ਨਹੀਂ, ਐਵੇਂ ਕਹਾਂ ਮੈਂ, ਕੋਈ ਰੰਜ ਸੁਣਿਆ ਹੀ ਨਹੀਂ ਉਹਨਾਂ ਨੇ, ਸੁਣਿਆ ਹੀ ਨਹੀਂ।
ਸੋ ਇਹ ਬਿਲਕੁਲ ਖਬਰ ਪਟਿਆਲਾ ਦੀ ਹੈ। ਸਵੇਰ ਤੋਂ ਸਨਸਨੀ ਫੈਲੀ ਹੋਈ ਸੀ ਪਟਿਆਲਾ ਦੇ ਵਿੱਚ ਕਿ ਅਰਥੀਆਂ ਗਾਇਬ ਹੋ ਗਈਆਂ ਜਾਂ ਖੋਪੜੀਆਂ ਗਾਇਬ ਹੋ ਗਈਆਂ। ਜੋ ਬਾਬਾ ਜੀ ਦੇ ਸਾਹਮਣੇ ਜਾਣਕਾਰੀ ਆ ਰਹੀ ਹੈ, ਉਹਨਾਂ ਦਾ ਕਹਿਣਾ ਕਿ ਕੋਈ ਵੀ ਅਰਥੀ ਗਾਇਬ ਨਹੀਂ ਹੋਈ ਹੈ, ਕੁਝ ਵੀ ਨਹੀਂ ਗਾਇਬ ਹੋਇਆ। ਸਨਸਨੀ ਜਿਹੜੀ ਹੈਗੀ ਸੀ ਖਬਰ, ਉਹ ਗਲਤ ਫਹਿਮੀ ਸੀ। ਕਾਫੀ ਤੇਜ਼ੀ ਨਾਲ ਇਹ ਸਨਸਨੀ ਬਣ ਕੇ ਖਬਰ ਚੱਲੀ ਹੈ। ਕਹਿੰਦੇ ਉਹਨਾਂ ਦੇ ਜਿੰਨਾ ਜਿਹੜਾ ਸਾਰਾ ਸਮਾਨ ਹੈ, ਜਿਹੜੇ ਵੀ ਅੰਗ ਨੇ ਜਾਂ ਫਿਰ ਹੱਡੀਆਂ ਨੇ, ਉਹ ਉੱਥੇ ਮੌਜੂਦ ਪਏ ਨੇ। ਇਸ ਟਾਈਮ ਤੇ ਜਿਹੜੇ ਫੁੱਲ ਸੀ ਉਹਨਾਂ ਦੇ ਉੱਥੇ ਮੌਜੂਦ ਪਏ ਨੇ। ਪਰ ਹੈਰਾਨ ਉਦੋਂ ਹੋ ਗਏ ਕਿ ਜਿਹੜੇ ਇੱਥੇ ਦੇ ਕੰਮ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਕੁੱਟਿਆ ਗਿਆ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।
ਬਹੁਤ ਕਿਹਾ।